ਪਾਵਨ ਪਵਿੱਤਰ ਅੰਗ ਇੱਕ ਸੌ ਅਠਵੰਜਾ ਤੇ ਸੁਭਾਏਮਾਨ ਹੈ ਸ਼ਬਦ। ਮਹਾਰਾਜ ਸਮਝਾਉਣਾ ਕਰਦੇ ਨੇ ਗੌੜੀ ਗੁਆਰੇਰੀ ਮਹੱਲਾ ਤੀਜਾ। ਗੌੜੀ ਰਾਗ ਅੰਦਰ ਗੁਰੂ ਅਮਰਦਾਸ ਸੱਚੇ ਪਾਤਸ਼ਾਹ ਦੀ ਬਾਣੀ ਵਿੱਚੋਂ ਸ਼ਬਦ ਹੈ ਜੀ। ਸਤਿਗੁਰੂ ਕਹਿਣਾ ਕਰਦੇ ਨੇ, ਗੁਰ ਤੇ ਗਿਆਨ ਪਾਏ ਜਨ ਕੋਏ। ਉਹ ਗੁਰੂ ਦਾ ਪਿਆਰਾ ਭਗਤ ਗੁਰੂ ਤੋਂ ਗਿਆਨ ਕੋਈ ਪ੍ਰਾਪਤ ਕਰਦਾ ਹੈ, ਨਹੀਂ ਤਾਂ ਮਨ ਮਰਜ਼ੀਆਂ ਹੀ ਨੇ। ਮਨ ਮਰਜ਼ੀਆਂ ਕਿੱਥੇ ਨੇ? ਜਿਵੇਂ ਹੁਣ ਭਾਈ ਸਾਹਿਬ ਗੱਲ ਕਰਦੇ ਸੀ ਵੀ ਬਰਾਤ ਦੇਖੋ, ਇਹਨਾਂ ਨੇ ਚਾਰ ਵਜੇ ਆਨੰਦ ਕਰੇ ਆ, ਸਾਢੇ ਤਿੰਨ ਚਾਰ ਵਜੇ ਦਾ ਟਾਈਮ ਸੀ। ਉਹ ਰਾਤ ਨੂੰ ਲੋਕੀ ਭੰਗੜੇ ਪਾਉਂਦੇ ਰਹਿੰਦੇ ਆ ਤੇ ਸਵੇਰ ਨੂੰ ਮੇਰਾ ਖਿਆਲ ਆ ਦੋ ਵਜੇ ਆਉਂਦੇ ਆ, ਆਪਣੇ ਵੀ ਦੋ ਵਜਾਤੇ ਸੀ ਇਹਨਾਂ ਨੇ। ਇੱਕ ਆ ਮੂਵੀ ਵਾਲਿਆਂ ਦਾ ਪੰਗਾ ਵਾਹਵਾ, ਇਹ ਲੈ ਕੇ ਤੁਰ ਜਾਂਦੇ ਆ ਤੇ ਪਿੱਛੇ ਦਾ ਪਤਾ ਹੀ ਨਹੀਂ ਹੈ ਵੀ ਗਾਂਹ ਵੀ ਜਾਣਾ। ਅਗਲੇ ਵੀ ਉਡੀਕਦੇ ਹੋਣਗੇ, ਪ੍ਰਬੰਧ ਕਰਿਆ ਧੀ ਵਾਲਿਆਂ ਨੇ ਵੀ। ਇਹ ਸਾਡੀਆਂ ਮਨਮਰਜ਼ੀਆਂ ਨੇ। ਮਹਾਰਾਜ ਕਹਿੰਦੇ ਗੁਰ ਤੇ ਗਿਆਨ ਪਾਏ ਜਨ ਕੋਏ। ਜਿਹੜਾ ਗੁਰੂ ਤੋਂ ਗਿਆਨ ਪ੍ਰਾਪਤ ਕਰ ਲੈਂਦਾ ਉਹ ਇਹਨਾਂ ਚੀਜ਼ਾਂ ਨੂੰ ਫਿਰ ਧਿਆਨ ਵਿੱਚ ਰੱਖਦਾ। ਹੁਣ ਭਾਈ ਸਾਹਿਬ ਇੱਕ ਗੱਲ ਸੁਣਾਉਂਦੇ ਸੀ ਵੀ ਆਨੰਦ ਕਾਰਜਾਂ ਦਾ ਸਮਾਂ ਬਾਰਾਂ ਤੋਂ ਪਹਿਲਾਂ ਹੈ ਤੇ ਜਿਹੜਾ ਇੱਕ ਤੋਂ ਬਾਅਦ ਪਾਉਂਦੇ ਆਪਾਂ ਇੱਕ ਵਜੇ ਦੇ ਨਾਲ, ਕਿਉਂਕਿ ਪਹਿਰ ਬਦਲ ਜਾਂਦਾ ਬਾਰਾਂ ਤੋਂ ਬਾਅਦ, ਤੇ ਉਦੋਂ ਆਪਾਂ ਮਰਗ ਦਾ ਭੋਗ ਪਾਉਂਦੇ ਹਾਂ। ਇਹ ਲੋਕ ਨਹੀਂ ਸਮਝ ਸਕਦੇ ਜੀ। ਮਹਾਰਾਜ ਕਹਿੰਦੇ ਨੇ ਗੁਰ ਤੇ ਗਿਆਨ ਪਾਏ ਜਨ ਕੋਏ। ਕੋਈ ਗੁਰੂ ਤੋਂ ਗਿਆਨ ਪਾਉਣ ਵਾਲਾ ਇਹਨਾਂ ਗੱਲਾਂ ਨੂੰ ਧਿਆਨ 'ਚ ਰੱਖਦਾ, ਸਿਧਾਂਤਕ ਗੱਲਾਂ ਨੂੰ। ਮਹਾਰਾਜ ਕਹਿੰਦੇ ਗੁਰ ਤੇ ਸਹਿਜ ਸਾਚ ਵਿਚਾਰ। ਵਾਹਿਗੁਰੂ। ਪਹਿਲਾਂ ਤਾਂ ਦੱਸਿਆ ਮਹਾਰਾਜ ਨੇ ਬਈ ਗੁਰੂ ਤੋਂ ਗਿਆਨ ਕੋਈ ਬਿਰਲਾ ਜਨ ਪ੍ਰਾਪਤ ਕਰਦਾ। ਗੁਰ ਤੇ ਬੂਝੇ ਸੀਝੇ ਸੋਏ। ਸੂਝ ਬੂਝ ਜੋ ਗੁਰ ਤੋਂ ਗੁਰੂ ਤੋਂ ਲੈਂਦਾ ਇਨਸਾਨ, ਮਨ ਬਣਿਆ ਹੋਇਆ ਵੀ ਮੈਂ ਗੁਰੂ ਤੋਂ ਸੂਝੀ ਲੈਣੀ ਆ ਜੀਵਨ ਜੀਣ ਦੀ, ਗੁਰੂ ਦੀ ਗੱਲ ਬੁੱਝਣੀ ਆ, ਫੇਰ ਕੀ ਹੋਏਗਾ? ਗੁਰ ਤੇ ਸਹਿਜ ਸਾਚ ਵਿਚਾਰ। ਜਦੋਂ ਗੁਰੂ ਤੋਂ ਅਸੀਂ ਵਿਚਾਰ ਲੈਂਦੇ ਹਾਂ ਫੇਰ ਸਾਡਾ ਜਿਹੜਾ ਮਨ ਹੈ ਸਹਿਜ ਵਿੱਚ ਆ ਜਾਂਦਾ। ਜਦੋਂ ਸਹਿਜ ਵਿੱਚ ਹੋਏਗਾ ਹੋਏਗਾ ਉਦੋਂ ਹੀ ਚੰਗੀ ਗੱਲ ਸੋਚੇਗਾ ਇਹ। ਜਿੰਨਾ ਚਿਰ ਸਹਿਜ ਵਿੱਚ ਨਹੀਂ ਹੈ, ਕਲਪਿਆ ਹੀ ਰਹਿੰਦਾ, ਕੋਈ ਗੱਲ ਨਹੀਂ ਸੁੱਝਦੀ, ਤੇ ਫਿਰ ਮਨ ਮਰਜ਼ੀਆਂ ਜੋ ਹੋਇਆ ਜੋ ਹੋਈ ਜਾਂਦਾ ਫਿਰ ਠੀਕ ਆ ਜੋ ਹੁੰਦਾ। ਚਾਹੇ ਬਰਾਤ ਆਉਣ ਨੂੰ ਦੋ ਵੱਜ ਜਾਣ, ਤਿੰਨ ਵੱਜ ਜਾਣ, ਚਾਰ ਚਾਰ ਵਜੇ ਵੀ ਬਰਾਤਾਂ ਆਉਂਦੀਆਂ ਜੀ। ਉਦੋਂ ਬਾਅਦ ਸਮਾਂ ਦੇਖ ਲਓ ਕਿੰਨਾ ਕੁ ਰਹਿ ਗਿਆ ਬਾਅਦ ਚ। ਚਾਹ ਪਾਣੀ ਵੀ ਪੀਣਾ, ਆਨੰਦ ਕਾਰਜ ਵੀ ਹੋਣੇ ਨੇ, ਪ੍ਰਸ਼ਾਦਾ ਪਾਣੀ ਵੀ ਛਕਣਾ।
ਅੱਗੇ ਸਤਿਗੁਰੂ ਸਮਝਾਉਣਾ ਕਰਦੇ ਨੇ ਵੀ ਗੁਰੂ ਤੋਂ ਭਾਈ ਤੂੰ ਸੋਝੀ ਲੈ ਲੈ, ਗੁਰੂ ਦੇ ਕਹਿਣੇ ਮੁਤਾਬਕ ਜੀਵਨ ਕਰ ਲੈ, ਤੂੰ ਸੌਖਾ ਹੋ ਜਾਣਾ। ਔਖੇ ਵੀ ਅਸੀਂ ਤਾਂ ਹੀ ਹੁੰਨੇ ਆ। ਗੁਰ ਤੇ ਸਹਿਜ ਸਾਚ ਵਿਚਾਰ। ਉਹ ਚਲੋ ਵਿੱਚੋਂ ਬਾਹਰੀ ਗੱਲ ਆ ਗਈ, ਉਹ ਭਾਈ ਸਾਹਿਬ ਕਰਦੇ ਸੀ। ਇਹ ਮਨ ਦੀ ਅਵਸਥਾ ਤੇਰੇ ਦੀ, ਮਨ ਨੂੰ ਟਿਕਾ ਮਹਾਰਾਜ ਤੋਂ, ਗੁਰੂ ਤੋਂ ਗਿਆਨ ਲੈ। ਮਹਾਰਾਜ ਕਹਿੰਦੇ ਗੁਰ ਤੇ ਗਿਆਨ ਪਾਏ ਜਨ ਕੋਏ, ਗੁਰ ਤੇ ਬੁੱਝੇ ਸੀਝੇ ਸੋਏ। ਜਦੋਂ ਗਿਆਨ ਲਾਏਗਾ ਲਏਗਾ ਗੁਰੂ ਤੋਂ, ਫਿਰ ਤੈਨੂੰ ਸੂਝ ਬੂਝ ਵੀ ਆ ਜਾਏਗੀ ਜੀਵਨ ਦੀ। ਗੁਰ ਤੇ ਸਹਿਜ ਸਾਚ ਵਿਚਾਰ, ਗੁਰੂ ਤੋਂ ਸੱਚੀ ਵਿਚਾਰ ਲੈ, ਤੇਰਾ ਮਨ ਸਹਿਜ ਵਿੱਚ ਹੋ ਜੇ। ਗੁਰ ਤੇ ਪਾਏ ਮੁਕਤ ਦੁਆਰ, ਗੁਰ ਤੇ ਪਾਏ ਮੁਕਤ ਦੁਆਰ, ਮੁਕਤੀ ਦਾ ਦੁਆਰਾ ਪ੍ਰਾਪਤ ਕਰੇਗਾ ਗੁਰੂ ਤੋਂ। ਪੂਰੇ ਭਾਗ ਮਿਲੇ ਗੁਰ ਆਏ। ਜਦੋਂ ਗੁਰੂ ਨੂੰ ਮਿਲਦਾ ਨਾ ਇਨਸਾਨ ਆ ਕੇ, ਉਦੋਂ ਪੂਰੇ ਭਾਗ ਬਣਦੇ ਨੇ। ਇਉਂ ਨਹੀਂ ਵੀ ਪਹਿਲਾਂ ਪੂਰੇ ਭਾਗ ਹੋਣਗੇ ਤਾਂ ਤਾਂ ਗੁਰੂ ਨੂੰ ਮਿਲਾਂਗੇ, ਗੁਰੂ ਨੂੰ ਮਿਲ ਕੇ ਪੂਰੇ ਭਾਗ ਬਣਨੇ ਨੇ। ਕਿਉਂਕਿ ਗੁਰੂ ਦੇ ਗਿਆਨ ਮੁਤਾਬਕ ਜੀਵਨ ਹੋ ਜਾਣਾ ਤੇਰਾ, ਸਾਰਾ ਤੇਰੀ ਕਿਰਤ ਕਮਾਈ ਦੇ ਵਿੱਚ, ਤੇਰੇ ਰਹਿਣ ਸਹਿਣ ਦੇ ਵਿੱਚ ਸੱਚਾਈ ਆ ਜਾਣੀ ਹੈ। ਮਹਾਰਾਜ ਕਹਿੰਦੇ ਨੇ ਪੂਰੇ ਭਾਗ ਮਿਲੇ ਗੁਰ ਆਏ, ਸਾਚੇ ਸਹਿਜ ਸਾਚ ਸਮਾਏ। ਫਿਰ ਇਹ ਜੀਵ ਆਤਮਾ ਸੱਚ ਦੇ ਵਿੱਚ ਸਮਾਏਗੀ। ਸੱਚ ਕੀ ਆ? ਪ੍ਰਭੂ ਪ੍ਰਮਾਤਮਾ। ਜਦੋਂ ਸੱਚ ਨਾਲ ਜੁੜ ਗਿਆ ਤੂੰ ਪ੍ਰਮਾਤਮਾ ਨਾਲ ਜੁੜ ਗਿਆ। ਪ੍ਰਮਾਤਮਾ ਹੀ ਸੱਚ ਹੀ ਪ੍ਰਮਾਤਮਾ ਹੈ, ਸੱਚਾਈ ਨਾਲ ਜੁੜ ਜਾ। ਰਹਾਉ ਗੁਰ ਮਿਲੀਐ ਤ੍ਰਿਸ਼ਨਾ ਅਗਨ ਬੁਝਾਏ। ਜਦੋਂ ਗੁਰੂ ਨੂੰ ਮਿਲਦਾ ਨਾ, ਗੁਰੂ ਦੇ ਗਿਆਨ ਮੁਤਾਬਕ ਜੀਵਨ ਹੁੰਦਾ, ਗੁਰੂ ਦੇ ਕਹਿਣੇ ਮੁਤਾਬਕ ਤੇਰਾ ਜੀਵਨ ਬਸਰ ਹੋ ਰਿਹਾ, ਫਿਰ ਗੁਰ ਤੇ ਸ਼ਬਦ ਮਿਲਾਵਾ ਹੋਏ ਵਾਹਿਗੁਰੂ। ਗੁਰ ਮਿਲੀਏ ਤ੍ਰਿਸ਼ਨਾ ਅਗਨ ਬੁਝਾਏ। ਗੁਰੂ ਨੂੰ ਮਿਲ ਕੇ ਸਾਡੀਆਂ ਤ੍ਰਿਸ਼ਨਾਵਾਂ, ਜਿਹੜੀ ਤ੍ਰਿਸ਼ਨਾਵਾਂ ਦੀ ਅੱਗ ਸਾਡੇ ਅੰਦਰ ਭੜਕ ਰਹੀ ਆ, ਉਹ ਬੁਝ ਜਾਂਦੀ ਹੈ। ਗੁਰ ਤੇ ਸ਼ਾਂਤ ਬਸੈ ਮਨ ਆਏ। ਗੁਰੂ ਦੇ ਗਿਆਨ ਦੇ ਨਾਲ ਤੇਰਾ ਮਨ ਸ਼ਾਂਤ ਹੋਏਗਾ, ਸੌਖਾ ਬਸੇਰਾ ਹੋ ਜਾਏਗਾ ਤੇਰਾ। ਇਹ ਇਹ ਪੰਕਤੀਆਂ ਜੀ ਆਪਣੀ ਪੰਕਤੀ ਆਪਦੇ ਅਰਥ ਆਪ ਹੀ ਕਰ ਰਹੀ ਹੈ ਗੁਰਬਾਣੀ। ਕਿਤੇ ਕਿਤੇ ਆਪਾਂ ਨੂੰ ਪੜ੍ਹਨਾ ਵੀ ਪੈਂਦਾ, ਸ਼ਬਦ ਵਿਚਾਰ ਆ ਜਿਹੜੇ ਅਰਥ ਆ, ਭਾਵ ਅਰਥ ਆ, ਉਸ ਪੜ੍ਹਨੇ ਵੀ ਪੈਂਦੇ ਆ, ਤੇ ਇਹ ਆਪਣੇ ਆਪ ਹੀ ਗੁਰਬਾਣੀ ਆਪਦੇ ਅਰਥ ਕਰ ਰਹੀ ਹੈ। ਅੱਖਰੀ ਅਰਥ ਤੇ ਭਾਵ ਅਰਥ ਇੱਕੋ ਹੀ ਆ ਦੋਨਾਂ ਦੇ।
ਮਹਾਰਾਜ ਕਹਿਣਾ ਕਰਦੇ ਨੇ, ਗੁਰ ਤੇ ਸ਼ਾਂਤ ਬਸੇ ਮਨ ਆਏ, ਗੁਰ ਤੇ ਪਵਿੱਤ ਪਾਵਨ ਸੁੱਚ ਹੋਏ। ਜਿਹਨੂੰ ਆਪਾਂ ਕਹਿੰਦੇ ਨੇ ਪਵਿੱਤਰ, ਪਾਵਨ ਪਵਿੱਤਰ, ਤੇਰਾ ਮਨ ਸੱਚਾ ਸੁੱਚਾ ਹੋ ਜਾਏਗਾ। ਗੁਰ ਤੇ ਪਵਿੱਤ ਪਾਵਨ ਸੁੱਚ ਹੋਏ, ਗੁਰ ਤੇ ਸ਼ਬਦ ਮਿਲਾਵਾ ਹੋਏ। ਗੁਰੂ ਤੋਂ ਸ਼ਬਦ ਲੈ ਕੇ, ਗੁਰੂ ਦੇ ਬਚਨਾਂ ਨੂੰ ਮੰਨ ਕੇ ਤੇਰਾ ਮੇਲ ਮਿਲਾਪ ਹੋਏਗਾ ਪ੍ਰਭੂ ਪਰਮਾਤਮਾ ਦੇ ਨਾਲ। ਅੱਗੇ ਮਹਾਰਾਜ ਕਹਿਣਾ ਕਰਦੇ ਨੇ, ਬਾਝ ਗੁਰੂ ਸਭ ਭਰਮ ਭੁਲਾਈ। ਬਿਨਾਂ ਗੁਰੂ ਤੋਂ ਸਾਰੀ ਸ੍ਰਿਸ਼ਟੀ ਭਰਮ ਭੁਲੇਖੇ ਵਿੱਚ ਹੈ। ਜਿਹੜੀ ਗੁਰੂ ਗਿਆਨ ਨਾਲ ਜੁੜਿਆ ਹੋਇਆ ਜੀਵ, ਬੀਬੀ ਆ ਚਾਹੇ ਭਾਈ ਆ, ਜਿਹੜਾ ਗੁਰੂ ਨਾਲ ਜੁੜਿਆ ਹੋਇਆ ਉਹਨੂੰ ਆਪਾਂ ਪਹਿਲਾਂ ਪੜ੍ਹ ਹੀ ਲਿਆ। ਗੁਰ ਤੇ ਪਵਿੱਤ ਪਾਵਨ ਸੁੱਚ ਹੋਏ, ਗੁਰ ਤੇ ਸ਼ਬਦ ਮਿਲਾਵਾ ਹੋਏ। ਤੇ ਜੇ ਗੁਰੂ ਤੋਂ ਵਾਂਝਾ, ਗੁਰੂ ਦੇ ਗਿਆਨ ਤੋਂ ਹੀਣਾ ਹੈ, ਮਹਾਰਾਜ ਕਹਿੰਦੇ ਨੇ ਬਾਝ ਗੁਰੂ ਸਭ ਭਰਮ ਭੁਲਾਈ। ਬਿਨਾਂ ਗੁਰੂ ਦੇ ਗਿਆਨ ਤੋਂ ਭਰਮ ਭੁਲੇਖਿਆਂ ਵਿੱਚ ਤੁਰਿਆ ਫਿਰਦਾ ਇਨਸਾਨ। ਬਿਨ ਨਾਵੈ ਬਿਨ ਨਾਵੈ ਬਹੁਤਾ ਦੁੱਖ ਪਾਈ। ਬਿਨਾਂ ਨਾਮ ਤੋਂ ਦੁੱਖ ਪਾਉਂਦਾ ਇਨਸਾਨ। ਗੁਰਮੁਖ ਹੋਵੇ ਸੋ ਨਾਮ ਧਿਆਈ, ਗੁਰਮੁਖ ਹੋਵੇ ਸੋ ਨਾਮ ਧਿਆਈ। ਮਹਾਰਾਜ ਕਹਿੰਦੇ ਜਿਹੜਾ ਗੁਰਮੁਖ ਹੈ ਉਹੀ ਨਾਮ ਧਿਆਉਂਦਾ। ਕਿਵੇਂ ਗੁਰਮੁਖ ਦੀ ਡੈਫੀਨੇਸ਼ਨ? ਵੀ ਸਾਰਾ ਜੀਵਨ ਤੇਰਾ ਗੁਰੂ ਦੇ ਕਹਿਣੇ ਅਨੁਸਾਰ ਹੋਵੇ, ਖੰਡੇ ਬਾਟੇ ਦੀ ਪੌਲ ਵੀ ਲਈ ਹੋਵੇ, ਪੰਜ ਕਕਾਰੀ ਵੀ ਹੋਵੇ, ਰਹਿਤ ਵਿੱਚ ਵੀ ਪੂਰਾ ਹੋਵੇ, ਠੀਕ ਹੈ ਜੀ, ਤੇਰੇ ਕਾਰੋ ਵਿੱਚ ਕਾਰੋਬਾਰ ਵਿੱਚ ਸੱਚਾਈ ਹੋਵੇ, ਫਿਰ ਤੂੰ ਗੁਰਮੁਖਾਂ ਜੇ ਕਹਿਣੇ ਮੁਤਾਬਕ ਚੱਲ ਰਿਹਾ ਦਾ। ਜੇ ਮਨ ਆਈਆਂ ਫਿਰ ਮਨਮੁਖ ਆ। ਮਹਾਰਾਜ ਕਹਿਣਾ ਕਰਦੇ ਨੇ, ਗੁਰਮੁਖ ਹੋਵੇ ਸੋ ਨਾਮ ਧਿਆਈ, ਦਰਸ਼ਨ ਸੱਚੇ ਸੱਚੀ ਪਤ ਹੋਈ। ਜਦੋਂ ਸੱਚੇ ਦੇ ਅਸੀਂ ਦਰਸ਼ਨ ਕਰਾਂਗੇ ਤਾਂ ਸਾਡੀ ਪਤ ਦਾ ਮੈਨੇ ਇੱਜ਼ਤ ਵੀ ਸੱਚੀ ਹੋਏਗੀ, ਸਾਡੀ ਇੱਜ਼ਤ ਪਤ, ਜਿਹਨੂੰ ਮਹਾਰਾਜ ਕਹਿੰਦੇ ਨੇ ਦਰਸ਼ਨ। ਇੱਕ ਤਾਂ ਆਪਾਂ ਹੁਣ ਬਾਹਰੀ ਦਰਸ਼ਨ ਕਰੇ ਨੇ, ਇੱਕ ਆਪਾਂ ਸ਼ਬਦ ਰਾਹੀਂ ਦਰਸ਼ਨ ਕਰਕੇ ਗੁਰੂ ਦੀ ਗੱਲ ਮੰਨ ਕੇ ਜੀਵਨ ਬਸਰ ਕਰਨਾ। ਅਸਲ ਵਿੱਚ ਦਰਸ਼ਨ ਉਹ ਹੈ ਜਦੋਂ ਗੁਰੂ ਦੀ ਗੱਲ ਆਪਾਂ ਸੁਣਦੇ ਹਾਂ ਤੇ ਗੁਰੂ ਦੇ ਕਹੇ ਮੁਤਾਬਕ ਆਪਾਂ ਜੀਵਨ ਬਸਰ ਕਰਦੇ ਹਾਂ, ਉਹ ਆ ਦਰਸ਼ਨ ਕਰੇ ਤੂੰ ਗੁਰੂ ਦੇ। ਅਸਲ ਇੱਕ ਆਪਾਂ ਸਾਰੇ ਆ ਕੇ ਦਰਸ਼ਨ ਬਾਹਰੀ ਕਰਦੇ ਹਾਂ, ਗੁਰੂ ਸਾਹਿਬ ਨੂੰ ਨਮਸਕਾਰ ਕਰਦੇ ਹਾਂ, ਗੋਲਕ ਵਿੱਚ ਦਸ ਰੁਪਏ ਵੀ ਪਾਉਂਦੇ ਹਾਂ ਤੇ ਪਰਿਕਰਮਾ ਵੀ ਕਰਦੇ ਹਾਂ। ਇੱਕ ਇਹ ਦਰਸ਼ਨ, ਇੱਕ ਬਾਣੀ ਵਿੱਚੋਂ ਦਰਸ਼ਨ ਆ ਸਤਿਗੁਰੂ ਦੇ, ਵੀ ਸਤਿਗੁਰੂ ਕਹਿੰਦੇ ਕੀ ਨੇ ਤੇ ਤੂੰ ਕੀ ਕਰ ਰਿਹਾ।
ਬਾਣੀ ਵਿੱਚੋਂ ਦਰਸ਼ਨ ਹੁੰਦੇ ਆ ਅਸਲ ਵਿੱਚ ਤਾਂ ਗੁਰੂ ਦੇ, ਵੀ ਸਤਿਗੁਰੂ ਕੀ ਕਹਿੰਦੇ ਨੇ। ਪਰ ਅਸੀਂ ਦਰਸ਼ਨ ਕਰਕੇ ਵੀ ਭੁੱਲ ਜਾਂਦੇ ਆ ਵੀ ਚੱਲ ਕੋਈ ਨਾ ਗੁਰੂ ਜੀ, ਆਈਂ ਚੱਲਦਾ ਬਾਬਾ ਜੀ, ਚਲਾਈ ਜਾਂਦੇ ਨੇ। ਤੇ ਨਹੀਂ ਆਮ ਜ਼ਿਆਦੇ ਮੇਰੇ ਵਰਗੇ ਬੜੇ ਅੱਖਾਂ ਮੀਚ ਕੇ ਕਈ ਸਿੱਧੇ ਪੈ ਕੇ ਡੰਡੌਤ ਕਰਦੇ ਨੇ, ਸਿੱਧੇ ਡੰਡੇ ਵਾਂਗੂ। ਅਸਲ ਵਿੱਚ ਡੰਡੌਤ ਕੀ ਆ? ਡੰਡੇ ਵਾਂਗੂ ਸਿੱਧਾ ਹੋਣਾ, ਆਪਦੇ ਮਨ ਨੂੰ ਸਿੱਧਾ ਕਰ ਲੈਣਾ ਵੀ ਬਸ ਗੁਰੂ ਤੋਂ ਬਾਅਦ ਲਾਵਾ ਨਹੀਂ ਕੋਈ ਹੋਰ ਮੇਰਾ ਕਿਸੇ ਨਾਲ ਰਿਸ਼ਤਾ। ਦੁਨਿਆਵੀ ਨਹੀਂ, ਦੁਨਿਆਵੀ ਹੈਗੇ ਆ ਧੀਆਂ ਪੁੱਤਰਾਂ ਵਾਲੇ, ਭੈਣ ਭਰਾਵਾਂ ਵਾਲੇ, ਪਤੀ ਪਤਨੀ ਵਾਲੇ, ਉਹ ਹੈਗੇ ਨੇ ਦੁਨਿਆਵੀ ਰਿਸ਼ਤੇ। ਹੋਰ ਕਿਸੇ ਨਾਲ ਕੋਈ ਰਿਸ਼ਤਾ ਨਹੀਂ, ਕਿਸੇ ਮੜ੍ਹੀ ਕਬਰ ਮਸਾਣੀ ਨਾਲ, ਕਿਸੇ ਬਾਬੇ ਪੀਰ ਨਾਲ ਹੋਰ ਕੋਈ ਰਿਸ਼ਤਾ ਨਹੀਂ, ਇੱਕ ਗੁਰੂ ਦੇ ਨਾਲ ਹੀ ਰਿਸ਼ਤਾ ਹੈ। ਇਹ ਆ ਦਰਸ਼ਨ ਗੁਰੂ ਦੇ। ਜੇ ਹੁਣ ਆਪਾਂ ਗੁਰਬਾਣੀ ਸੁਣਦੇ ਵੀ ਆ, ਪੜ੍ਹਦੇ ਵੀ ਆ, ਵਿਚਾਰ ਵੀ ਕਰ ਲੈਂਦੇ ਆ, ਤੇ ਫੇਰ ਗੁਰੂ ਦੇ ਸ਼ਬਦ ਮੁਤਾਬਕ ਜੇ ਗੱਲ ਕਰੀਏ ਤਾਂ ਸੁੱਖ ਕੇ ਸੁੱਖ ਕੇ ਹੇਤ ਬਹੁਤ ਦੁੱਖ ਪਾਵਤ, ਸੇਵ ਕਰਤ ਜਨ ਜਨ ਕੀ। ਦੁਆਰੇ ਦੁਆਰ ਸੁਆਨ ਜੋ ਡੋਲਤ, ਨਹੀਂ ਸੁਧ ਰਾਮ ਭਜਨ ਕੀ। ਅਵਾਰਾ ਕੁੱਤੇ ਵਾਂਗੂ ਫਿਰਨਾ ਫਿਰ ਤੁਰਿਆ ਫਿਰ ਭਾਈ। ਗੁਰੂ ਮਹਾਰਾਜ ਨੇ ਤੈਨੂੰ ਸੀਸਾ ਦਿਖਾਤਾ ਵੀ ਤੇਰੀ ਆਹ ਹਾਲਤ ਆ ਭਾਈ, ਹੁਣ ਤੂੰ ਸਮਝਣਾ ਨਾ ਸਮਝਣਾ ਤੇਰੀ ਮਰਜ਼ੀ ਆ। ਸਤਿਗੁਰੂ ਬਾਹੋਂ ਫੜ ਕੇ ਨਹੀਂ ਤੈਨੂੰ ਕਹਿੰਦੇ ਵੀ ਇੱਧਰ ਆ ਜਾ, ਤੈਨੂੰ ਗਿਆਨ ਦੇਤਾ, ਤੂੰ ਗੁਰੂ ਦੀ ਗੱਲ ਮੰਨ ਲਾ ਤੇ ਮੁੜਿਆ ਗੁਰੂ ਵੱਲ ਨੂੰ ਮੁੜਿਆ, ਗੁਰੂ ਦੀ ਗੱਲ ਸੁਣ। ਮਹਾਰਾਜ ਕਹਿੰਦੇ ਦਰਸ਼ਨ ਸੱਚੈ ਸੱਚੀ ਪਤ ਹੋਈ, ਕਿਸ ਨੂੰ ਕਹੀਏ ਦਾਤਾ ਇੱਕ ਸੋਈ। ਕਿਹਨੂੰ ਕਹੀਏ ਹੋਰ ਦਾਤਾਂ ਦੇਣ ਵਾਲਾ? ਦਾਤਾ ਹੀ ਇੱਕੋ ਇੱਕ ਅਕਾਲ ਪੁਰਖ ਵਾਹਿਗੁਰੂ ਹੈ, ਉਹੀ ਦਾਤਾਂ ਦੇਣ ਵਾਲਾ ਸਾਰੀਆਂ। ਮੰਨ ਜਾ ਨਾ ਮੰਨ, ਮੰਨ ਜਾ, ਗੁਰੂ ਦੀ ਗੱਲ ਸੁਣ ਲੈ। ਗੁਰੂ ਦਾ ਕਹਿਆ ਤਾਂ ਤੂੰ ਇੱਕ ਨਹੀਂ ਮੰਨਦਾ ਗੁਰੂ ਦੀ ਤਾਂ। ਜਪਜੀ ਸਾਹਿਬ ਚ ਪੜ੍ਹਦੇ ਨਾ, ਜੇ ਇੱਕ ਗੁਰ ਕੀ ਸਿੱਖ ਸੁਣੀ, ਜੇ ਗੁਰੂ ਦੀ ਤੂੰ ਸਿੱਖਿਆ ਸੁਣ ਲਵੇਂ ਤਾਂ ਜੀਵਨ ਚੇਂਜ ਹੋਣਾ। ਨੇ ਮੱਥਾ ਟੇਕਣ ਨੂੰ ਤਾਂ ਮਹਾਰਾਜ ਕਹਿੰਦੇ ਤੂੰ ਸੌ ਵਾਰੀ ਆ ਜਾਇਆ ਕਰ ਦਿਹਾੜੀ 'ਚ, ਸੌ ਵਾਰੀ ਆ ਕੇ ਮੱਥਾ ਟੇਕ ਕੇ ਮੁੜੀ ਚੱਲ। ਕੱਲਾ ਮੱਥਾ ਟੇਕਣ ਨਾਲ ਨਹੀਂ ਕੁਛ ਹੋਣਾ। ਮੱਥਾ ਟੇਕਿਆ ਵੀ ਤੇਰਾ ਤਾਂ ਪ੍ਰਵਾਨ ਆ ਜੇ ਤੂੰ ਗੁਰੂ ਦੀ ਗੱਲ ਮੰਨਦਾ ਤਾਂ। ਜੇ ਕਰਦਾ ਮਰਜ਼ੀ ਆ ਫਿਰ ਤੁਰਿਆ ਫਿਰ ਭਾਈ। ਮਹਾਰਾਜ ਕਹਿਣਾ ਕਰਦੇ ਨੇ, ਗੁਰ ਤੇ ਪਵਿੱਤ ਪਾਵਨ ਸੁਚ ਹੋਏ, ਗੁਰ ਤੇ ਸ਼ਬਦ ਮਿਲਾਵਾ ਹੋਏ। ਬਾਝ ਗੁਰੂ ਸਭ ਭਰਮ ਭੁਲਾਈ। ਬਿਨਾਂ ਗੁਰੂ ਤੋਂ ਸਾਰੇ ਭਰਮ ਭੁਲੇਖਿਆਂ ਦੇ ਵਿੱਚ ਹੀ ਆ, ਭੁਲੇਖਿਆਂ ਵਿੱਚ ਭੁੱਲੇ ਫਿਰਦੇ ਨੇ। ਬਿਨ ਨਾਮੈ ਬਹੁਤਾ ਦੁੱਖ ਪਾਈ, ਬਿਨਾਂ ਨਾਮ ਤੋਂ ਬਹੁਤਾ ਦੁੱਖ ਹੀ ਮਿਲਣਾ ਤੈਨੂੰ। ਗੁਰਮੁਖ ਹੋਵੇ ਸੋ ਨਾਮ ਧਿਆਈ। ਜੇ ਤੂੰ ਗੁਰਮੁਖ ਆ, ਗੁਰੂ ਦੀ ਗੱਲ ਮੰਨਦਾ, ਫਿਰ ਤੂੰ ਨਾਮ ਧਿਆ ਰਿਹਾ।
ਗੁਰੂ ਦੇ ਕਹਿਣੇ ਮੁਤਾਬਕ ਤੇਰਾ ਜੀਵਨ ਆ ਤਾਂ ਤੂੰ ਨਾਮ ਧਿਆ ਰਿਹਾ। ਦਰਸ਼ਨ ਸੱਚੇ ਸੱਚੀ ਪਤ ਹੋਈ, ਕਿਸ ਨੂੰ ਕਹੀਏ ਦਾਤਾ ਇੱਕ ਸੋਈ। ਹੋਰ ਨਹੀਂ ਕਿਸੇ ਨੂੰ ਕਿਹਾ ਜਾ ਸਕਦਾ, ਇੱਕੋ ਇੱਕ ਹੀ ਹੈ ਦਾਤਾ। ਸਾਨੂੰ ਆਹ ਆ ਪਹਿਲਾਂ ਤਾਂ ਸਰੀਰ ਦਾ ਦਾਨ ਦਿੱਤਾ ਮਹਾਰਾਜ ਨੇ, ਸਰੀਰ ਦਾ ਤੇ ਜੀਵ ਆਤਮਾ ਦਾ ਸੰਜੋਗ ਬਣਾ ਕੇ ਉਹਨੇ ਮਨੁੱਖਾ ਜਨਮ ਦਿੱਤਾ, ਕਿੱਡੀ ਵੱਡੀ ਦਾਤ ਆ। ਉਸ ਤੋਂ ਬਾਅਦ ਕੰਨ, ਨੱਕ, ਅੱਖਾਂ, ਗਿਆਨ ਇੰਦਰੇ, ਕਰਮ ਇੰਦਰੇ ਤੈਨੂੰ ਦਿੱਤੇ। ਦੇਖੋ ਜੇ ਕੋਈ ਅੱਖ ਦੇ ਵਿੱਚ ਮਾੜਾ ਮੋਟਾ ਨੁਕਸ ਪੈ ਜੇ, ਦੇਖੋ ਆਪਾਂ ਡਾਕਟਰਾਂ ਕੋਲੇ ਭੱਜਦੇ ਹਾਂ, ਉਹਨੇ ਬੇਸ਼ਕੀਮਤੀ ਫ੍ਰੀ ਵਿੱਚ ਦਿੱਤੀਆਂ ਤੇ ਠੀਕ ਠਾਕ ਵੀ ਰੱਖਦਾ ਉਹਨੂੰ ਫ੍ਰੀ ਵਿੱਚ ਹੀ। ਉਹ ਜੇ ਕੋਈ ਤੇਰੀ ਗਲਤੀ ਕਾਰਨ ਜਾਂ ਅਣਗਹਿਲੀ ਕਾਰਨ ਕੋਈ ਨੁਕਸ ਪੈ ਗਿਆ ਤਾਂ ਫਿਰ ਦੇਖ ਰਿਹਾ ਡਾਕਟਰਾਂ ਕੋਲੇ ਜਾਂਦੇ, ਉੱਥੇ ਪੈਸੇ ਲੱਗਦੇ ਨੇ, ਉਹਨਾਂ ਲੈਂਚ ਕਹਿੰਦੇ ਆ ਪੰਦਰਾਂ ਹਜ਼ਾਰ, ਇੱਕ ਸੋਲਾਂ ਹਜ਼ਾਰ ਦਾ ਵੀ ਆ, ਬਾਰਾਂ ਦਾ ਵੀ ਆ ਤੇ ਛੇ ਸੱਤ ਦਾ ਵੀ ਆ, ਤੇ ਕਈ ਗੁਰੂ ਦੇ ਪਿਆਰੇ ਫ੍ਰੀ ਵੀ ਪਵਾ ਰਹੇ ਨੇ। ਇਸ ਤਰ੍ਹਾਂ ਧਿਆਨ ਦਈਏ ਵੀ ਦਾਤੇ ਨੇ ਸਾਨੂੰ ਦਾਤਾਂ ਕਿੰਨੀਆਂ ਦਿੱਤੀਆਂ ਨੇ, ਸੋਹਣਾ ਸੁੰਦਰ ਸਰੀਰ ਦਿੱਤਾ, ਇਹਦੀ ਦੇਖਭਾਲ ਕਰ ਰਿਹਾ। ਇਸ ਦਾਤੇ ਨਾਲ ਜੁੜੀਏ ਨਾ, ਮਰਜ਼ੀ ਨਾਲ ਹੀ ਦਾਤੇ ਬਣਾਈ ਫਿਰਦੇ ਆ ਨਾ। ਇੱਕੋ ਇੱਕ ਹੀ ਆ ਦਾਤਾ ਸਾਹਿਬ ਮੇਰਾ ਏਕੋ ਹੈ, ਏਕੋ ਹੈ ਭਾਈ ਏਕੋ ਹੈ। ਗੁਰੂ ਦੀ ਗੱਲ ਮੰਨ, ਬਾਣੀ ਵਿੱਚੋਂ ਦਰਸ਼ਨ ਕਰ ਗੁਰੂ ਦੇ। ਗੁਰੂ ਕਿੱਧਰ ਨੂੰ ਤੈਨੂੰ ਕਹਿੰਦਾ ਜਾਣ ਨੂੰ ਤੇ ਤੂੰ ਕਿੱਧਰ ਤੁਰਿਆ ਫਿਰਦਾ। ਕਿਸ ਨੂੰ ਕਹੀਏ ਦਾਤਾ ਇੱਕ ਸੋਈ, ਕਿਰਪਾ ਕਰੇ ਸ਼ਬਦ ਮਿਲਾਵਾ ਹੋਈ। ਜਦੋਂ ਕਿਰਪਾ ਕਰਦਾ, ਆਪਾਂ ਆਪਣੇ ਆਪ ਤੇ ਕਿਰਪਾ ਕਰਕੇ ਗੁਰੂ ਦਾ ਗਿਆਨ ਲੈਂਦੇ ਹਾਂ, ਗੁਰੂ ਦੀ ਗੱਲ ਸੁਣਦੇ ਹਾਂ, ਮੰਨਦੇ ਹਾਂ, ਤੇ ਫਿਰ ਉਹ ਸਾਨੂੰ ਸੌਖੀ ਮਦਦ ਕਰ ਦਿੰਦਾ ਸਾਡੀ। ਜਿਹੜਾ ਆਪਣੀ ਆਪ ਮਦਦ ਨਹੀਂ ਕਰਦਾ, ਉਹਦਾ ਗੁਰੂ ਕਿਵੇਂ ਮਦਦ ਕਰੂ ਉਹਦੀ? ਤੂੰ ਆਪਣੀ ਆਪ ਮਦਦ ਕਰ ਭਾਈ, ਆਪਣੇ ਆਪ ਤੇ ਕਿਰਪਾ ਕਰ, ਫਿਰ ਗੁਰੂ ਤਾਂ ਕਿਰਪਾ ਕਰੀ ਜਾ ਰਿਹਾ। ਮਹਾਰਾਜ ਕਹਿੰਦੇ ਨੇ ਕਿਰਪਾ ਕਰੇ ਸ਼ਬਦ ਮਿਲਾਵਾ ਹੋਈ। ਇਹ ਸ਼ਬਦ ਨਾਲ ਜੁੜ ਕੇ ਪ੍ਰਭੂ ਪ੍ਰਮਾਤਮਾ ਦੇ ਨਾਲ ਮਿਲਿਆ ਜਾਣਾ ਜੀ, ਮਾਨਾਈਆਂ ਨਾਲ ਨਹੀਂ ਵੀ ਮਾਨਾਈਆਂ ਕਰ ਲਈਆਂ ਤੇ ਰੱਬ ਰੱਬ ਗੁਰੂ ਗੁਰੂ ਵੀ ਕਹਿੰਦੇ ਆ, ਮਾਨਾਈਆਂ ਵੀ ਕਰਦੇ ਆ। ਫਿਰ ਤਾਂ ਇਹ ਆ ਵੀ ਸਲਾਮ ਜਵਾਬ ਦੋਨੇ ਕਰੇ ਮੁੱਢੋਂ ਘੁੱਥਾ ਜਾਈ। ਵੀ ਸਲਾਮ ਵੀ ਕਰਦਾ ਕਿ ਮੱਥਾ ਵੀ ਟੇਕਦਾ ਤੇ ਜਵਾਬ ਵੀ ਦਿੰਦਾ ਗੁਰੂ ਵੀ ਤੇਰੀ ਗੱਲ ਤਾਂ ਨਹੀਂ ਮੰਨਣੀ, ਮੱਥਾ ਤੈਨੂੰ ਜ਼ਰੂਰ ਟੇਕਦੇ ਆ। ਮਹਾਰਾਜ ਕਹਿੰਦੇ ਤੂੰ ਮੁੱਢ ਤੋਂ ਹੀ ਉਖੜਿਆ ਹੋਇਆ ਫਿਰ। ਤੇ ਜੇ ਮੁੱਢ ਹੀ ਉਖੜ ਜੇ, ਕਿਸੇ ਮਕਾਨ ਦੀ ਨੀਂਹ ਉਖੜ ਜੇ, ਕਿਸੇ ਦਰਖਤ ਦੀ ਜੜ ਹਿੱਲ ਜੇ, ਉਹ ਕਿੰਨਾ ਕੁ ਚਿਰ ਟਿਕ ਸਕਦਾ? ਨਹੀਂ ਨਾ। ਇਸੇ ਤਰ੍ਹਾਂ ਹੀ ਸਾਡਾ ਜੀਵਨ ਆ। ਜੇ ਅਸੀਂ ਆਪਣੇ ਮੁੱਢ ਤੋਂ ਹੀ ਉਖੜੇ ਹੋਏ ਹਾਂ, ਗੁਰੂ ਦੇ ਗਿਆਨ ਨਾਲੋਂ ਟੁੱਟੇ ਹੋਏ ਹਾਂ, ਨਾਮ ਬਾਣੀ ਨਾਲੋਂ ਟੁੱਟੇ ਹੋਏ ਹਾਂ, ਤਾਂ ਕਿੰਨਾ ਕੁ ਚਿਰ ਜੀਵਨ ਸਾਡਾ ਵਧੀਆ ਚੱਲ ਸਕਦਾ? ਠੀਕ ਹੈ ਜੀ। ਉਸ ਤੋਂ ਬਾਅਦ ਫਿਰ ਦੱਦੇ ਦੋਸ਼ ਨਾ ਦੇਉ ਕਿਸੇ ਦੋਸ਼ ਕਰਮ ਆਪਣੇ, ਜੋ ਮੈਂ ਕੀਆ ਸੋ ਮੈਂ ਪਾਇਆ, ਦੋਸ਼ ਨਾ ਦੀਜੇ ਅਵਰ ਜਨਾ। ਮਹਾਰਾਜ ਨੇ ਲਿਖਿਆ ਵੀ ਐਵੇਂ ਨਾ ਲਾਂਭੇ ਦੇਈਂ ਫਿਰ ਰੱਬ ਨੂੰ, ਫਿਰ ਤੇਰੇ ਕਰਮਾਂ ਮੁਤਾਬਕ ਤੈਨੂੰ ਮਿਲਣੀ ਹੈ ਦਾਤ।
ਚੰਗੇ ਕਰੇਗਾ ਚੰਗਾ ਮਿਲ ਜਾਏਗਾ, ਮਾੜਾ ਕਰੇਗਾ ਭਾਈ ਉਹ ਤਾਂ ਪਤਾ ਹੀ ਆ ਹੁਣ ਆਪਾਂ ਨੂੰ। ਮਹਾਰਾਜ ਕਹਿੰਦੇ ਨੇ ਕਿਰਪਾ ਕਰੇ ਸ਼ਬਦ ਮਿਲਾਵਾ ਹੋਈ। ਜਦੋਂ ਸ਼ਬਦ ਨਾਲ ਤੂੰ ਜੁੜ ਗਿਆ ਨਾ, ਤੇਰਾ ਪ੍ਰਭੂ ਪ੍ਰਮਾਤਮਾ ਦੇ ਨਾਲ ਮੇਲ ਮਿਲਾਪ ਹੋਏਗਾ। ਅੱਗੇ ਮਹਾਰਾਜ ਕਹਿੰਦੇ ਨੇ ਮਿਲ ਪ੍ਰੀਤਮ ਸਾਚੇ ਗੁਣ ਗਾਵਾਂ। ਆ ਗੁਰੂ ਪ੍ਰੀਤਮ ਨੂੰ ਮਿਲ ਕੇ, ਬਾਣੀ ਨਾਲ ਮਿਲ ਕੇ ਸੱਚੇ ਦੇ ਗੁਣ ਗਾਏ ਜਾ ਸਕਦੇ ਆ। ਆ ਗੁਣ ਨੇ ਗੁਰੂ ਦੇ, ਅਕਾਲ ਪੁਰਖ ਵਾਹਿਗੁਰੂ ਦੇ ਗੁਣ ਗਾ ਰਹੇ ਆ ਆਪਾਂ, ਸੁਣ ਰਹੇ ਆ। ਮਹਾਰਾਜ ਕਹਿੰਦੇ ਨੇ ਮਿਲ ਪ੍ਰੀਤਮ ਸਾਚੇ ਗੁਣ ਗਾਵਾਂ, ਨਾਨਕ ਸਾਚੇ ਸਾਚ ਸਮਾਵਾਂ। ਗੁਰੂ ਨਾਨਕ ਸਾਹਿਬ ਕਹਿੰਦੇ ਫਿਰ ਸੱਚੇ ਦੇ ਵਿੱਚ ਹੀ ਸੱਚ ਸਮਾ ਜਾਂਦਾ। ਜਦੋਂ ਤੂੰ ਵੀ ਸੱਚਾ ਹੋਏਗਾ, ਅਕਾਲ ਪੁਰਖ ਵਾਹਿਗੁਰੂ ਵੀ ਸੱਚਾ, ਤੇ ਸਮਾ ਜਾਏਗਾ। ਅੱਗੇ ਮਹਾਰਾਜ ਕਹਿੰਦੇ ਨੇ ਅਗਲਾ ਸ਼ਬਦ ਆ ਜੀ ਗੌੜੀ ਗੁਆਰੇ ਰੀ ਮਹੱਲਾ ਤੀਜਾ। ਅਗਲਾ ਸ਼ਬਦ ਪੜ੍ਹਦੇ ਹਾਂ, ਸੋ ਥਾਉ ਸੱਚ ਮਨ ਨਿਰਮਲ ਹੋਏ। ਸੋ ਥਾਉ ਸੱਚ ਮਨ ਨਿਰਮਲ ਹੋਏ। ਜਿੱਥੇ ਤੇਰਾ ਮਨ ਨਿਰਮਲ ਹੁੰਦਾ ਭਾਈ, ਮਨ ਪਵਿੱਤਰ ਹੁੰਦਾ, ਇਹੀ ਚੰਗਾ ਥਾਂ ਹੈ। ਗੁਰੂ ਘਰ, ਗੁਰੂ ਦਾ ਗਿਆਨ ਚੰਗਾ ਥਾਂ ਆ, ਜਿਹਦੇ ਨਾਲ ਮਿਲ ਕੇ ਤੇਰਾ ਮਨ ਨਿਰਮਲ ਹੋ ਜਾਂਦਾ। ਨਿਰਮਲ ਮਾਇਨੇ ਪਵਿੱਤਰ। ਸੱਚ ਨਿਵਾਸ ਕਰੇ ਸੱਚ ਸੋਏ। ਸੱਚਾ ਨਿਵਾਸ ਤੇਰਾ ਹੋ ਜਾਂਦਾ, ਫਿਰ ਤੇਰਾ ਰਹਿਣਾ ਸਹਿਣਾ ਸੱਚ ਹੋ ਜਾਂਦਾ, ਜੀਵਨ ਸੱਚਾ ਸੁੱਚਾ ਹੋ ਜਾਂਦਾ ਤੇਰਾ। ਸੱਚੀ ਬਾਣੀ ਜੁਗ ਚਾਰੇ ਜਾਪੇ। ਚਾਰਾਂ ਯੁੱਗਾਂ ਦੇ ਵਿੱਚ ਸੱਚੀ ਬਾਣੀ ਨੇ ਤੇਰਾ ਆਧਾਰ ਕਰਨਾ, ਤੇਰਾ ਭਲਾ ਕਰਨਾ, ਤੂੰ ਜੁੜਿਆ ਰਹਿ। ਚਾਰੇ ਯੁੱਗਾਂ ਦੇ ਵਿੱਚ ਸ਼ਬਦ ਗੁਰੂ ਤੇਰਾ ਮਦਦ ਕਰਦਾ ਤੇਰੀ। ਸੱਚੀ ਬਾਣੀ ਜੁਗ ਚਾਰੇ ਜਾਪੇ, ਸਭ ਕਿਛ ਸਾਚਾ ਆਪੇ ਆਪੇ। ਸਾਰੇ ਪਾਸੇ ਸੱਚਾ ਹੀ ਹੈ ਆਪੇ ਆਪ। ਜੁਗ ਚਾਰ ਆਈ ਜਾਣੇ ਬਈ, ਜੁਗ ਵੀ ਇੱਕ ਸਮੇਂ ਦੀ ਵੰਡ ਆ ਨਾ, ਵੀ ਆ ਦੁਆਪਰ ਆ ਜੀ, ਆ ਤ੍ਰੇਤਾ ਜੀ, ਆ ਸਤਯੁਗ ਆ ਜੀ, ਆ ਕਲਯੁਗ ਆ ਜੀ, ਠੀਕ ਹੈ। ਇਹ ਇੱਕ ਸਮੇਂ ਦੀ ਵੰਡ ਆ, ਇਨਸਾਨ ਨੇ ਕਰੀ ਆ, ਉਹਨੇ ਨਹੀਂ ਯੁੱਗ ਕੋਈ ਬਣਾਏ, ਉਹਨੇ ਤਾਂ ਕੁਦਰਤ ਨੂੰ ਪੈਦਾ ਕੀਤਾ, ਦਿਨ ਰਾਤ ਬਣਾਈ ਹੈ, ਸਾਰਾ ਸਿਸਟਮ ਚਲਾ ਰਿਹਾ ਅਕਾਲ ਪੁਰਖ ਵਾਹਿਗੁਰੂ ਆਪਦੇ ਹੁਕਮ ਅੰਦਰ। ਦਿਨ ਵਾਰ, ਦਿਨ ਵਾਰਾਂ ਦੀ ਵੰਡ ਆ, ਅੱਜ ਵੀਰਵਾਰ ਆ, ਕੱਲ੍ਹ ਨੂੰ ਸ਼ੁੱਕਰਵਾਰ ਆ, ਇਹ ਸਮੇਂ ਦੀ ਵੰਡ ਹੈ, ਕੈਲੰਡਰ ਸਿਸਟਮ ਆ ਇਹ। ਫਿਰ ਮਹੀਨੇ ਹੋ ਗਏ, ਇਹ ਵੀ ਕੈਲੰਡਰ ਸਿਸਟਮ ਆ, ਫਿਰ ਸਾਲ ਹੋ ਗਏ, ਫਿਰ ਯੁੱਗ ਹੋ ਗਏ। ਇਹ ਸਮੇਂ ਦੀ ਵੰਡ ਹੈ, ਸਹੀ ਹੈ, ਠੀਕ ਹੈ, ਪਰ ਪ੍ਰਮਾਤਮਾ ਨੇ ਕੁਦਰਤ ਨੂੰ ਬਣਾਇਆ ਤੇ ਦਿਨ ਰਾਤ ਬਣਾ ਕੇ ਖੇਡ ਖੇਡ ਰਿਹਾ ਆਪਣੀ ਕੁਦਰਤ ਦੇ ਵਿੱਚ। ਸਤਿਗੁਰੂ ਕਹਿੰਦੇ ਨੇ ਸੱਚੀ ਬਾਣੀ ਸੱਚੀ ਬਾਣੀ ਜੁਗ ਚਾਰੇ ਜਾਪੇ, ਸਭ ਕਿਸ ਸੱਚ ਸਾਚਾ ਆਪੇ ਆਪੇ। ਕਰਮ ਹੋਵੇ ਸਤ ਸੰਗ ਮਿਲਾਏ। ਜਦੋਂ ਸਤ ਸੰਗ ਮਿਲਦਾ ਨਾ, ਉਦੋਂ ਵਧੀਆ ਕਰਮ ਬਣਦੇ ਨੇ ਤੇਰੇ, ਚੰਗੇ ਕਰਮ ਕਰ ਕਰ ਕਰਨਾ ਲਿਖ ਲੈ ਜਾਓ। ਜਪਜੀ ਸਾਹਿਬ ਦੇ ਵਿੱਚ ਪੰਕਤੀ ਆ ਵੀ ਆਪਣੇ ਕਰਮ ਤੂੰ ਆਪ ਬਣਾਉਣੇ ਨੇ ਇਨਸਾਨ। ਜੇ ਤੂੰ ਗੁਰੂ ਵੱਲ ਆਉਣਾ, ਜਿਵੇਂ ਹੁਣ ਗੁਰੂ ਦੀ ਆਬਿਆ ਬਹਿੰਦੇ ਆ ਕੇ ਗੁਰੂ ਸਾਹਿਬ ਦੀ ਕਿਰਪਾ ਸਦਕਾ ਆਪਾਂ ਬਾਣੀ ਪੜ੍ਹਦੇ ਹਾਂ, ਸੁਣਦੇ ਹਾਂ, ਇਹ ਚੰਗਾ ਕਰਮ ਹੈ। ਠੀਕ ਆ ਜੀ। ਸਾਰਾ ਦਿਨ ਕਾਰੋ ਵਿਹਾਰ ਕਰਦੇ, ਸੱਚ ਨਾਲ ਜੁੜੇ ਰਹਿੰਦੇ ਹਾਂ, ਇਨਸਾਨ ਨੂੰ ਇਨਸਾਨ ਸਮਝਦੇ ਹਾਂ, ਚੰਗਾ ਕਰਮ ਹੈ। ਇਹਨਾਂ ਕਰਮਾਂ ਮੁਤਾਬਕ ਤੈਨੂੰ ਪ੍ਰਭੂ ਪਰਮਾਤਮਾ ਪ੍ਰਾਪਤ ਹੋਏਗਾ। ਜੇ ਮਾੜੇ ਕਰਮ ਆ, ਉੱਠਦਾ ਹੀ ਫਿਲਮਾਂ ਦੇਖਣ ਲੱਗ ਜਾਂਦਾ ਤੇ ਸਾਰਾ ਦਿਨ ਝੂਠ ਫਰੇਬ ਨਾਲ ਜੁੜਿਆ ਰਹਿਣਾ, ਠੱਗੀ ਪੱਗੀ ਕਰੀ ਜਾਂਦਾ, ਇਹ ਮਾੜਾ ਕਰਮ ਆ। ਦੂਜੇ ਦਾ ਮਾੜਾ ਸੋਚਣਾ, ਮਾੜਾ ਕਰਨਾ ਮਾੜਾ ਕਰਮ ਆ। ਤੇ ਕਰਮਾਂ ਦੇ ਨਿਬੇੜੇ ਹੋਣੇ ਨੇ ਭਾਈ। ਦੱਦੇ ਦੋਸ਼ ਨਾ ਦੇਊ ਕਿਸੇ ਦੋਸ਼ ਕਰਮਾਂ ਆਪਣਿਆਂ, ਜੋ ਮੈਂ ਕੀਆ ਸੋ ਮੈਂ ਪਾਇਆ, ਦੋਸ਼ ਨਾ ਦੀਜੈ ਅਵਰ ਜਨਾ। ਦੁਨੀਆ ਵਿੱਚ ਵਿਚਰਦੇ ਭਲੇ ਦਾ ਕੰਮ ਕਰ ਤੇ ਪ੍ਰਭੂ ਪਰਮਾਤਮਾ ਨੂੰ ਯਾਦ ਰੱਖ, ਸੱਚੀ ਸੁੱਚੀ ਕਿਰਤ ਕਮਾਈ ਕਰ ਤੇ ਤੇਰਾ ਨਾਮ ਜਪਿਆ ਗਿਆ, ਬੰਦਗੀ ਨਾਲ ਜੁੜ ਗਿਆ ਤੂੰ। ਜੇ ਹੁਣ ਸਲਾਮ ਜਵਾਬ ਦੋਵੇਂ ਕਰੇ ਮੁੱਢੋਂ ਘੁੱਥਾ ਜਾਏ, ਫਿਰ ਉਹ ਤਾਂ ਗੱਲ ਹੈਗੀ ਹੋਈ ਆ ਵੀ ਨਮਸਕਾਰ ਵੀ ਕਰਦਾ ਗੁਰੂ ਨੂੰ ਆ ਕੇ, ਤੂੰ ਗੱਲ ਵੀ ਨਹੀਂ ਮੰਨਦਾ, ਫੇਰ ਸਮਝ ਲਓ ਮੁੱਢ ਤੋਂ ਉਖੜਿਆ ਹੋਇਆ। ਮੁੱਢ ਤੋਂ ਉਖੜੇ ਹੋਏ ਦਾ ਸਮਾਂ ਬਾਹਲਾ ਨਹੀਂ ਹੁੰਦਾ, ਚਾਹੇ ਦਰਖਤ ਦੀ ਜੜ ਹਿੱਲ ਜੇ ਤਾਂ ਵੀ ਨਹੀਂ ਜ਼ਿਆਦਾ ਚਿਰ ਉਹ ਹਰਾ ਭਰਿਆ ਰਹਿੰਦਾ, ਮਕਾਨ ਦੀ ਨੀਂਹ ਹਿੱਲ ਜੇ ਉਹ ਵੀ ਨਹੀਂ ਜ਼ਿਆਦਾ ਚਿਰ ਟਿਕ ਸਕਦਾ। ਮਨੁੱਖ ਜੇ ਤੂੰ ਵੀ ਆਪਣੇ ਮੁੱਢ ਨਾਲੋਂ, ਮੂਲ ਨਾਲੋਂ ਟੁੱਟਿਆ ਹੋਇਆ, ਨਾਮ ਬਾਣੀ ਨਾਲੋਂ ਟੁੱਟਿਆ ਹੋਇਆ, ਗੁਰੂ ਸਿਧਾਂਤ ਨਾਲੋਂ ਟੁੱਟਿਆ ਹੋਇਆ, ਸਮਾਂ ਫਿਰ ਤੇਰਾ ਵੀ ਥੋੜ੍ਹਾ ਹੀ ਆ। ਸਤਿਗੁਰੂ ਕਹਿੰਦੇ ਨੇ, ਸੱਚੀ ਬਾਣੀ ਜੁਗ ਚਾਰੇ ਜਾਪੇ, ਸਭ ਕਿਸ ਸਾਚਾ ਆਪੇ ਆਪੇ, ਕਰਮ ਹੋਵੇ ਸਤ ਸੰਗ ਮਿਲਾਏ। ਤੇਰਾ ਚੰਗਾ ਕਰਮ ਆ, ਉਹੀ ਸਤਸੰਗ ਵਿੱਚ ਮਿਲਾਏਗਾ ਤੈਨੂੰ। ਸਤਸੰਗ ਇਉਂ ਨਹੀਂ ਵੀ ਬਹੁਤ ਵੱਡਾ ਇਕੱਠ ਹੋਵੇ ਤਾਂ ਉਹੀ ਸਤਸੰਗ ਕਰਨੀ ਆ ਆਪਾਂ, ਨਹੀਂ। ਜੇ ਆਪਾਂ ਘਰ ਦੇ ਵਿੱਚ ਪਤੀ ਪਤਨੀ ਬੈਠੇ, ਭੈਣ ਭਰਾ ਬੈਠੇ, ਧੀਆਂ ਪੁੱਤਰ ਇਕੱਠੇ ਬੈਠੇ, ਆਪਾਂ ਗੱਲਬਾਤ ਗੁਰੂ ਦੀ ਗੱਲ ਕਰਦੇ ਹਾਂ, ਸਿਫਤ ਸਲਾਹ ਕਰਦੇ ਹਾਂ, ਤਾਂ ਸਤਸੰਗ ਆ ਉਹ। ਸੱਤ ਦੀ ਸੰਗ, ਸੱਤ ਦਾ ਸੰਗ, ਸੱਚੀ ਸੁੱਚੀ ਗੱਲਬਾਤ ਕਰਨੀ, ਪ੍ਰਭੂ ਪਰਮਾਤਮਾ ਦੀ ਸਿਫਤ ਸਲਾਹ ਕਰਨੀ, ਗੁਰੂ ਦੀ ਗੱਲ ਕਰਨੀ, ਸਿਧਾਂਤਕ ਗੱਲ ਕਰਨੀ, ਇਤਿਹਾਸਕ ਗੱਲ ਕਰਨੀ, ਗੌਰ ਨਾਲ ਜੇ ਆਪਾਂ ਸੁਣਦੇ ਸੁਣਾਉਂਦੇ ਹਾਂ ਤਾਂ ਸਤਸੰਗ ਹੈ। ਹੁਣ ਵੀ ਚਾਹੇ ਆਪਾਂ ਥੋੜ੍ਹੇ ਹੀ ਬੈਠੇ ਹਾਂ, ਸਤਸੰਗ ਆ, ਗੁਰੂ ਦੀ ਸੰਗਤ ਕਰ ਰਹੇ ਹਾਂ, ਪਰ ਸਤਸੰਗ ਗੁਰੂ ਦਾ ਹੀ ਕਰਨਾ, ਇਹ ਧਿਆਨ ਵਿੱਚ ਰੱਖਿਓ।
ਕਿਉਂਕਿ ਗੁਰੂ ਦੀ ਸੰਗਤ ਨੇ ਤਾਰਨਾ ਭਾਈ ਤੈਨੂੰ। ਸੰਗਤਾਂ ਹੋਰ ਵੀ ਬਹੁਤ ਨੇ ਸੰਸਾਰ ਦੇ ਵਿੱਚ, ਪਰ ਗੁਰੂ ਦੀ ਸੰਗਤ ਤੇਰਾ ਜੀਵਨ ਪਵਿੱਤਰ ਕਰੇਗੀ। ਮਹਾਰਾਜ ਕਹਿਣਾ ਕਰਦੇ ਨੇ, ਸੱਚੀ ਬਾਣੀ ਜੁਗ ਚਾਰੇ ਜਾਪੇ, ਸਭ ਕਿਸ ਸਾਚਾ ਆਪੇ ਆਪੇ। ਜਿਹੜਾ ਆਪੇ ਆਪ ਹੀ ਹੈ ਉਹਦੀ ਸੰਗਤ ਕਰ, ਉਹਦੀ ਸੰਗਤ ਗੁਰਬਾਣੀ ਨਾਲ ਜੁੜ ਕੇ ਹੁੰਦੀ ਹੈ। ਕਰਮ ਹੋਵੇ ਸਤਸੰਗ ਮਿਲਾਏ, ਫੇਰ ਕੀ ਹੋਏਗਾ ਕਿ ਹਰ ਗੁਣ ਗਾਵੇ ਬੈਸ ਸੋ ਥਾਏ। ਹਰੀ ਪ੍ਰਭੂ ਪ੍ਰਮਾਤਮਾ ਦੇ ਗੁਣ ਗਾਉਣਾ ਹੀ ਸਹੀ ਥਾਂ ਪ੍ਰਾਪਤ ਹੋਏਗਾ ਤੈਨੂੰ ਅਸਥਾਨ, ਚਰਨਾਂ ਵਿੱਚ ਨਿਵਾਸ ਹੋਏਗਾ, ਗੁਰੂ ਦੇ ਚਰਨਾਂ ਵਿੱਚ ਨਿਵਾਸ ਹੋਏਗਾ ਤੇਰਾ। ਰਹਾਉ। ਰਹਾਉ ਵਾਲੇ ਬੰਦ ਚ ਮਹਾਰਾਜ ਕਹਿੰਦੇ ਨੇ, ਜਲੋ ਇਹ ਜਿਹਬਾ ਦੂਜੇ ਭਾਏ। ਲੈ ਮਹਾਰਾਜ ਕਹਿੰਦੇ ਤਾਂ ਜੀਭ ਹੀ ਜਲ ਜੇ ਜਿਹੜੀ ਗੁਰੂ ਤੋਂ ਬਿਨਾਂ ਕਿਸੇ ਦੇ ਹੋਰ ਗੁਣ ਗਾਉਂਦੀ ਹੈ। ਲਿਆ ਲਿਖਿਆ ਜੀ, ਮੈਂ ਕੋਲੋਂ ਨਹੀਂ ਕਿਹਾ। ਜਲੋ ਇਹ ਜੀਭਾ ਦੂਜੇ ਭਾਏ, ਜਿਹਦੇ ਜਿਹੜੀ ਜੀਭ ਦੂਜੇ ਦੇ ਪਿਆਰ ਵਿੱਚ ਗੁਣ ਗਾਉਂਦੀ ਹੈ, ਮਹਾਰਾਜ ਕਹਿੰਦੇ ਜਲ ਜੇ ਨਾ। ਹਰ ਰਸ ਨਾ ਚਾਖੇ ਫੀਕਾ ਅਲਾਏ। ਹਰੀ ਪ੍ਰਭੂ ਪ੍ਰਮਾਤਮਾ ਦੇ ਨਾਮ ਦਾ ਰਸ ਨਹੀਂ ਚੱਕਦੀ, ਫਿੱਕੇ ਸਵਾਦਾਂ ਵਿੱਚ ਹੀ ਫਸੀ ਹੋਈ ਹੈ। ਫਿੱਕੇ ਸਵਾਦ ਕਿਹੜੇ ਨੇ? ਨਾਮ ਬਾਣੀ ਗਾਉਣੀ ਛੱਡ ਕੇ ਗੀਤ ਗਾਉਣੇ, ਕਲਾਕਾਰਾਂ ਵਾਲੇ ਗੀਤ ਗਾਉਣੇ, ਹੋਰ ਭੱਦਾ ਬੋਲਣਾ। ਘਰ ਵਿੱਚ ਹੀ ਨਹੀਂ ਬੰਦੇ ਕਈ ਘਰੇ ਵਿੱਚ ਹੀ, ਮੇਰੇ ਵਰਗੇ ਕਈ ਘਰ ਵਿੱਚ ਹੀ ਨਹੀਂ ਚੰਗਾ ਬੋਲਦੇ, ਐਵੇਂ ਵੱਢ ਖਾਊ ਕਰੇ ਜਾਣਗੇ, ਧੀਆਂ ਨੂੰ ਵੀ, ਪੁੱਤਰਾਂ ਨੂੰ ਵੀ, ਘਰਦਿਆਂ ਨੂੰ ਵੀ, ਖਾਣ ਵਾਲਿਆਂ ਨੂੰ ਪੈਣਗੇ। ਇਹ ਫਿੱਕਾ ਸਵਾਦ ਆ ਇਹ। ਕਿਸੇ ਦੀ ਹੋਰ ਸਿਫਤ ਸਲਾਹ ਕਰਨੀ, ਪ੍ਰਭੂ ਪਰਮਾਤਮਾ ਤੇ ਗੁਰੂ ਤੋਂ ਬਿਨਾਂ ਕਿਸੇ ਦੀ ਸਿਫਤ ਸਲਾਹ ਕਰਨੀ ਫਿੱਕਾ ਸਵਾਦ ਆ। ਮਹਾਰਾਜ ਕਹਿੰਦੇ ਕੋਈ ਇਹਦਾ ਤੇਰੇ ਤੇ ਅਸਰ ਨਹੀਂ ਹੋਣਾ। ਫਿੱਕੀ ਚੀਜ਼ ਖਾਣ ਨੂੰ ਜੀ ਕਰਦਾ ਜੀ? ਜੇ ਦਿਨੇ ਬਾਹਰੀ ਗੱਲ ਕਰਕੇ ਆਪਾਂ, ਫਿੱਕੀ ਚੀਜ਼ ਖਾਣ ਨੂੰ ਨਹੀਂ ਜੀ ਕਰਦਾ। ਅਗਲਾ ਕਹਿੰਦਾ ਨਾ ਯਾਰ, ਜੇ ਕਰਾਰੀ ਖਾਣੀ ਆ ਤਾਂ ਫਿਰ ਇਹਦੇ 'ਚ ਨੂਣ ਮਿਰਚ ਪਾ, ਜੇ ਮਿੱਠੀ ਖਾਣੀ ਤਾਂ ਇਹਦੇ 'ਚ ਮਿੱਠਾ ਪਾ। ਫਿੱਕਾ ਨਹੀਂ ਲੰਘਦਾ, ਉਹ ਤਾਂ ਫੁੱਲਦਾ ਮੂੰਹ 'ਚ। ਤੇ ਇਸੇ ਤਰ੍ਹਾਂ ਹੀ ਜੇ ਗੁਰੂ ਦੀ ਸਿਫਤ ਸਲਾਹ ਤੋਂ ਬਿਨਾਂ, ਪ੍ਰਮਾਤਮਾ ਦੇ ਨਾਮ ਤੋਂ ਬਿਨਾਂ ਭਾਈ ਉਹ ਵੀ ਨੁਕਸਾਨ ਹੀ ਕਰੇਗਾ, ਫੁੱਲੇਗਾ ਮੂੰਹ 'ਚ, ਲੰਘਣਾ ਨਹੀਂ ਉਹ। ਮਹਾਰਾਜ ਕਹਿੰਦੇ ਜਲੋ ਇਹ ਜੀਭਾ ਦੂਜੇ ਭਾਏ, ਹਰ ਰਸ ਚਾਖੇ ਫੀਕਾ ਅਲਾਏ। ਹਰ ਰਸ ਨਾ ਚਾਖੇ, ਨਾ ਚਾਖੇ ਜਿਹੜਾ ਹਰੀ ਪ੍ਰਭੂ ਪ੍ਰਮਾਤਮਾ ਦਾ ਨਾਮ ਨਹੀਂ ਜਪਦੀ ਜੀਭਾ, ਉਹ ਫਿੱਕਾ ਸਵਾਦ ਹੀ ਆ ਉਹਦੇ ਵਾਸਤੇ। ਬਿਨ ਬੁੱਝੇ ਤਨ ਮਨ ਫੀਕਾ ਹੋਏ। ਜਿੰਨਾ ਚਿਰ ਅਸੀਂ ਗੁਰੂ ਦੀ ਗੱਲ ਸੁਣ ਕੇ ਬੁੱਝਦੇ ਨਹੀਂ ਹੈ, ਤੇ ਓਨਾ ਚਿਰ ਵੀ ਤੇਰਾ, ਮਹਾਰਾਜ ਕਹਿੰਦੇ ਬਿਨ ਬੁੱਝੇ ਤਨ ਮਨ ਫਿੱਕਾ ਹੋਏ, ਤੇਰਾ ਤਨ ਵੀ ਫਿੱਕਾ ਤੇ ਮਨ ਵੀ ਫਿੱਕਾ।
ਬਿਨ ਨਾਵੈ ਦੁਖੀਆ ਚੱਲਿਆ ਰੋਏ। ਬਿਨਾਂ ਨਾਮ ਤੋਂ ਮਹਾਰਾਜ ਕਹਿੰਦੇ ਤੇਰਾ ਮਨੁੱਖਾ ਜਨਮ ਦੁਖੀਆ ਹੈ, ਰੋਂਦਾ ਹੀ ਜਾਏਗਾ ਸੰਸਾਰ ਤੋਂ। ਬਿਨ ਨਾਵੇਂ ਦੁਖੀਆ ਚੱਲਿਆ ਰੋਏ। ਅੱਗੇ ਮਹਾਰਾਜ ਕਹਿੰਦੇ ਨੇ ਰਸਨਾ ਹਰ ਰਸ ਚਾਖਿਆ ਸਹਿਜ ਸੁਭਾਏ। ਸਹਿ ਸੁਭਾਈ ਰਸਨਾ ਜੀਭਾ ਪ੍ਰਭੂ ਪ੍ਰਮਾਤਮਾ ਦੇ ਨਾਮ ਦਾ ਰਸ ਚੱਖਦੀ ਹੈ, ਆਨੰਦ ਮਾਣਦੀ ਹੈ, ਪ੍ਰਭੂ ਪ੍ਰਮਾਤਮਾ ਦੇ ਨਾਮ ਦਾ ਕੰਮ ਕਰਦੀ ਕਰਦਾ ਕਰਾਉਂਦਾ ਹੀ ਇਨਸਾਨ। ਸਰੀਰ ਕਰਕੇ ਬੀਬੀ ਆ ਚਾਹੇ ਭਾਈ ਆ, ਸਹਿ ਸੁਭਾਏ ਮਹਾਰਾਜ ਕਹਿੰਦੇ ਰਸਨਾ ਹਰ ਰਸ ਚਾਖਿਆ ਸਹਿਜ ਸੁਭਾਏ। ਸਹਿ ਸੁਭਾਏ ਪ੍ਰਭੂ ਪ੍ਰਮਾਤਮਾ ਨੂੰ ਯਾਦ ਰੱਖਣਾ ਵਾ, ਕੋਈ ਬੰਨ ਕੇ ਨਹੀਂ, ਹੱਠ ਕਰਕੇ ਨਹੀਂ ਵੀ ਕਿਸੇ ਦੇ ਕਹੇ ਹੋਏ ਤੇ ਆਪਾਂ ਮਤਲਬ ਵੀ ਆਪਾਂ ਇਕਤਾਲੀ ਪਾਠ ਕਰਾਂਗੇ ਜੀ, ਆਪਾਂ ਸੁਖਮਨੀ ਸਾਹਿਬ ਦਾ ਪਾਠ ਪੰਜ ਕਰਾਂਗੇ ਜੀ, ਫੇਰ ਤਾਂ ਭਾਈ ਆਏ ਆ ਗੱਲ, ਫਿਰ ਕਾਰੋ ਬਿਹਾਰ ਦੇ ਨਿਆਵੀ ਤਾਂ ਨਹੀਂ ਹੋਣਾ। ਬਾਣੀ ਪੜ੍ਹਨੀ ਆ, ਬਾਣੀ ਤੋਂ ਪੜ੍ਹ ਕੇ ਬਾਣੀ ਨੂੰ ਉਹ ਤੋਂ ਗਿਆਨ ਲੈ ਕੇ ਜੀਵਨ ਬਸਰ ਕਰਨਾ। ਮਨ ਸਮਝਾਵਣ ਕਾ ਮਨ ਸਮਝਾਵਣ ਕਾਰਨੇ ਮਨ ਸਮਝਾਵਣ ਕਾਰਨੇ ਕਛੂਅਕ ਪੜ੍ਹੀਏ ਗਿਆਨ। ਮਹਾਰਾਜ ਕਹਿੰਦੇ ਆਪਦੇ ਮਨ ਨੂੰ ਸਮਝਾਉਣ ਦੀ ਖਾਤਰ ਤੂੰ ਥੋੜ੍ਹਾ ਹੀ ਗਿਆਨ ਪੜ੍ਹ ਲਾ ਭਾਈ ਤੇ ਆਪਣਾ ਜੀਵਨ ਸਫਲ ਕਰ, ਸੱਚਾ ਸੁੱਚਾ ਜੀਵਨ ਸਫਲ ਕਰ। ਅਗਲੀ।